ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਮਲੌਦ ਦੀ ਰਾਜਨੀਤੀ ਦੇ ਵਿੱਚ ਤੀਸਰੀ ਧਿਰ ਦੀ ਐਂਟਰੀ ਨੂੰ?
ਇਹ ਜਿਹੜੀ ਤੀਸਰੀ ਧਿਰ ਦੀ ਗੱਲ ਕਰ ਰਹੇ ਹੋ, ਅਸਲ 'ਚ ਇਹ ਦੂਸਰੀ ਧਿਰ ਹੈ। ਪਹਿਲਾਂ ਮਲੌਦ ਦੀ ਸਿਆਸਤ ਦੇ ਵਿੱਚ ਅਕਾਲੀ ਤੇ ਕਾਂਗਰਸੀ ਉਹ ਆਪਸ ਵਿੱਚ ਘਿਓ ਖਿਚੜੀ ਹੋ ਕੇ ਕੰਮ ਕਰਦੇ ਰਹੇ। ਜੇ ਅਕਾਲੀਆਂ ਦਾ ਪ੍ਰਧਾਨ ਬਣਦਾ ਸੀ ਤਾਂ ਕਾਂਗਰਸੀ ਮਦਦ ਨਾਲ ਬਣਦਾ ਸੀ, ਜੇ ਕਾਂਗਰਸ ਦਾ ਬਣਦਾ ਸੀ ਤਾਂ ਅਕਾਲੀਆਂ ਦੀ ਮਦਦ ਨਾਲ ਬਣਦਾ ਸੀ। ਸੋ ਇੱਥੇ ਕਿਸੇ ਨੂੰ ਆਪਾਂ ਡਿਫਾਈਨ ਕਰਨਾ ਹੋਵੇ ਅਕਾਲੀਆਂ ਦਾ ਬੰਦਾ ਕੌਣ ਅਤੇ ਕਾਂਗਰਸ ਦਾ ਬਹੁਤ ਕੌਣ ਆ, ਉਹਨਾਂ ਦੀਆਂ ਪਾਰਟੀਆਂ ਲਈ ਵੀ ਬਹੁਤ ਔਖਾ। ਸੋ ਇਸ ਲਈ ਇਹ ਤੀਜੀ ਧਿਰ ਨਹੀਂ, ਆਪਾਂ ਦੂਜੀ ਧਿਰ ਕਹਾਂਗੇ।
ਪ੍ਰੋਗਰਾਮ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੋੜੀਆਂ ਜੀ ਆਇਆਂ ਨੂੰ ਆਖਦਾ। ਨਗਰ ਪੰਚਾਇਤ ਮਲੌਦ ਦੀਆਂ ਚੋਣਾਂ ਸਿਰ ਤੇ ਨੇ, ਸਿਖਰ ਤੇ ਨੇ ਤੇ ਸਾਡੇ ਨਾਲ ਮਲੌਦ ਦੀ ਰਾਜਨੀਤੀ ਬਾਰੇ ਗੱਲਬਾਤ ਕਰਨ ਦੇ ਲਈ ਮੌਜੂਦ ਰਹਿਣਗੇ ਐਡਵੋਕੇਟ ਚਮਕੌਰ ਸਿੰਘ ਮਲੌਦ, ਜੋ ਕਿ ਆਮ ਆਦਮੀ ਪਾਰਟੀ ਦੇ ਸਰਗਰਮ ਨੇਤਾ ਰਹੇ ਨੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਅਸੀਂ ਬਹੁਤ ਬਹੁਤ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਮਲੌਦ ਦੀ ਰਾਜਨੀਤੀ ਦੇ ਵਿੱਚ ਤੀਸਰੀ ਧਿਰ ਦੀ ਐਂਟਰੀ ਨੂੰ?
ਬੇਅੰਤ ਸਿੰਘ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਦਰੁਸਤ ਕਰਨਾ ਚਾਹਾਂਗਾ, ਇਹ ਜਿਹੜੀ ਤੀਸਰੀ ਧਿਰ ਦੀ ਗੱਲ ਕਰ ਰਹੇ ਹੋ, ਅਸਲ 'ਚ ਇਹ ਦੂਸਰੀ ਧਿਰ ਹੈ।
ਕਿਵੇਂ ਜੀ?
ਦੇਖੋ, ਪਹਿਲਾਂ ਪੰਜਾ ਜਿਹੜੀ ਮਲੌਦ ਦੀ ਸਿਆਸਤ ਦੇ ਵਿੱਚ ਅਕਾਲੀ ਤੇ ਕਾਂਗਰਸੀ ਸੀਗੇ ਜਿਹੜੇ, ਉਹ ਆਪਸ ਵਿੱਚ ਘਿਓ ਖਿਚੜੀ ਹੋ ਕੇ ਕੰਮ ਕਰਦੇ ਰਹੇ।
ਜੀ, ਠੀਕ ਹੈ ਜੀ।
ਜੇ ਅਕਾਲੀਆਂ ਦਾ ਪ੍ਰਧਾਨ ਬਣਦਾ ਸੀ ਤਾਂ ਕਾਂਗਰਸੀ ਮਦਦ ਨਾਲ ਬਣਦਾ ਸੀ, ਜੇ ਕਾਂਗਰਸ ਦਾ ਬਣਦਾ ਸੀ ਤਾਂ ਅਕਾਲੀਆਂ ਦੀ ਮਦਦ ਨਾਲ ਬਣਦਾ ਸੀ।
ਠੀਕ ਹੈ ਜੀ।
ਤੋ ਇੱਥੇ ਕਿਸੇ ਨੂੰ ਆਪਾਂ ਡਿਫਾਈਨ ਕਰਨਾ ਹੋਵੇ ਅਕਾਲੀਆਂ ਦਾ ਬੰਦਾ ਕੌਣ ਅਤੇ ਕਾਂਗਰਸ ਦਾ ਬਹੁਤ ਕੌਣ ਆ, ਉਹਨਾਂ ਦੀਆਂ ਪਾਰਟੀਆਂ ਲਈ ਵੀ ਬਹੁਤ ਔਖਾ ਕੰਮ ਸੀ। ਸੋ ਇਸ ਲਈ ਇਹ ਤੀਜੀ ਧਿਰ ਨਹੀਂ, ਆਪਾਂ ਦੂਜੀ ਧਿਰ ਕਹਾਂਗੇ।
ਇੱਕ ਚੀਜ਼ ਮੈਂ ਹੋਰ ਬਹੁਤ ਇੱਕ ਹਾਸੋਹੀਣੀ ਸਥਿਤੀ ਬਣੀ ਹੋਈ ਹੈ ਕਿ ਵੀ ਮਲੌਦ ਦੀ ਸਿਆਸਤ ਇਸ ਵਾਰ ਅਚੰਭਾ ਜਿਹੀ ਬਣੀ ਪਈ ਹੈ, ਕਿਉਂਕਿ ਕਈ ਦਿੱਗਜ ਸੀ ਜਿਹੜੇ ਜਿਨ੍ਹਾਂ ਨੇ ਸੱਤਾ ਹੰਢਾਈ, ਪਾਰਟੀਆਂ ਦੇ ਵਿੱਚ ਰਹੇ, ਬਹੁਤ ਕੁਝ ਹਾਸਲ ਵੀ ਕੀਤਾ ਤੇ ਉਹਨਾਂ ਦੀ ਐਂਟਰੀ ਜਿਹੜੀ ਸੀਗੀ ਹੋਈ ਵੀ ਤੇ ਇੱਕਦਮ ਵਾਪਸ ਵੀ ਹੋ ਗਈ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬੇਅੰਤ ਸਿੰਘ ਜੀ, ਜਿਹੜੇ ਤੁਸੀਂ ਦਿੱਗਜਾਂ ਦੀ ਗੱਲ ਕਰ ਰਹੇ ਹੋ ਨਾ, ਉਹ ਸਿਆਸਤਦਾਨ ਘੱਟ ਸੀ, ਕਾਰੋਬਾਰੀ ਜ਼ਿਆਦਾ ਸੀ।
ਜੀ, ਠੀਕ ਹੈ ਜੀ।
ਉਹਨਾਂ ਨੇ ਸਿਆਸਤ ਦੀ ਆੜ ਦੇ ਵਿੱਚ ਕਾਰੋਬਾਰ ਬਹੁਤ ਬਣਾਇਆ।
ਠੀਕ ਹੈ।
ਜੋ ਬੰਦਾ ਕਾਰੋਬਾਰ ਕਰਦਾ ਉਹ ਆਪਣੇ ਕਾਰੋਬਾਰ ਲਈ ਸਿਆਸਤ ਤਾਂ ਕੁਰਬਾਨ ਕਰ ਸਕਦਾ ਅਤੇ ਸਿਆਸਤ ਲਈ ਆਪਣਾ ਕਾਰੋਬਾਰ ਕੁਰਬਾਨ ਨਹੀਂ ਕੀਤਾ ਜਾ ਸਕਦਾ।
ਜੀ,
ਇਹਦੀ ਜਿਹੜੀ ਉਦਾਹਰਨਾਂ ਤੁਹਾਡੇ ਸਾਹਮਣੇ ਹੈ, ਤਾਂ ਮੈਂ ਨਾਂ ਲਏ ਬਿਨਾਂ ਤੁਹਾਨੂੰ ਗੱਲ ਕਰਾਂਗਾ।
ਜੀ, ਹੂੰ, ਬਿਲਕੁਲ ਸਹੀ, ਬਿਲਕੁਲ ਸਹੀ।
ਹਾਂਜੀ,
ਕਿਉਂਕਿ ਚਰਚਾ ਵੀ ਇਹ ਛਿੜੀ ਹੋਈ ਹੈ ਜੇ ਆਪਾਂ ਮਲੌਦ ਸ਼ਹਿਰ ਦੀ ਗੱਲ ਕਰੀਏ, ਕਿਉਂਕਿ ਮਲੌਦ ਦੀ ਰਾਜਨੀਤੀ ਅਜਿਹੀ ਰਾਜਨੀਤੀ ਹੈ ਕਿ ਹਲਕਾ ਪਾਇਲ ਦੀ ਸਿਆਸਤ ਦਾ ਧੁਰਾ ਕਿਹਾ ਜਾਂਦਾ ਇਹਨੂੰ, ਕਿ ਵਿਦੇਸ਼ਾਂ ਵਿੱਚ ਵੀ ਬੈਠੇ ਲੋਕ ਨੇ ਜਿਹੜੇ ਉਹਨਾਂ ਦੀ ਨਿਗਾਹ ਜਿਹੜੀ ਮਲੌਦ ਦੀ ਸਿਆਸਤ 'ਤੇ ਹੈ, ਜਿਹੜੇ ਇੱਥੋਂ ਦੇ ਵਸਨੀਕ ਨੇ। ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ ਤੁਹਾਡੇ ਤੋਂ ਕਿ ਜਿਹੜੇ ਕਾਗਜ਼ ਨਾਮਜ਼ਦਗੀਆਂ ਜਿਹੜੀਆਂ ਭਰੀਆਂ ਗਈਆਂ ਸੀਗੀਆਂ ਵੱਖ-ਵੱਖ ਆਗੂਆਂ ਦੇ ਵੱਲੋਂ, ਉਹ ਵਾਪਸ ਲਈਆਂ ਗਈਆਂ, ਇਸ ਚੀਜ਼ ਨੂੰ ਥ੍ਰੈਟ ਮੰਨਦੇ ਹੋ ਜਾਂ ਇਸ ਚੀਜ਼ ਨੂੰ ਕੀ ਵੇਖਦੇ ਹੋ ਕਿ ਦਬਾਅ ਬਣਿਆ ਕਿਸ ਤਰ੍ਹਾਂ ਦਾ? ਜੀ
ਨਹੀਂ, ਜਿਹੜੇ ਦਿੱਗਜਾਂ ਦੀ ਤੁਸੀਂ ਗੱਲ ਕਰਦੇ ਹੋ ਜੀ,
ਜੀ
ਉਹ ਵੱਡੇ ਕਾਰੋਬਾਰ ਦੇ ਮਾਲਕ ਨੇ ਅਤੇ ਕਾਰੋਬਾਰ ਦੇ ਵਿੱਚ ਬਹੁਤ ਲੂਪ ਹੋਲ ਹੁੰਦੇ ਆ, ਜਿਹੜੇ ਸਿਆਸਤਦਾਨ ਉਹਨਾਂ ਨੂੰ ਪਤਾ ਹੁੰਦਾ।
ਜੀ। ਜੀ।
ਜਦੋਂ ਸਿਆਸਤਦਾਨ ਕਿਸੇ ਕਾਰੋਬਾਰ ਨੂੰ ਦਬਾਉਣਾ ਚਾਹੁੰਦੇ ਹੋਣ ਤਾਂ ਫਿਰ ਕਾਰੋਬਾਰ ਦੇ ਵਿੱਚ ਕਮੀਆਂ ਪੇਸ਼ੀਆਂ ਨੂੰ ਅੱਗੇ ਲੈ ਆਉਂਦੇ ਨੇ, ਦਬਾ ਲੈਂਦੇ ਨੇ।
ਜੀ।
ਇਹ ਗੱਲ ਹੁੰਦੀ ਹੈ ਅਤੇ ਇਹਦੇ ਲਈ ਥ੍ਰੈਟ ਦੀ ਮੈਂ ਬਹੁਤੀ ਵੱਡੀ ਅਹਿਮੀਅਤ ਨਹੀਂ ਮੰਨਦਾ ਵੀ ਥ੍ਰੈਟ ਹੋਈ ਹੈ, ਕਾਰੋਬਾਰ ਨੂੰ ਨੁਕਸਾਨ ਦੀ ਗੱਲ ਹੋਈ ਅਤੇ ਉਹ ਵਾਪਸ ਚਲੇ ਗਏ।
ਇੱਕ ਚੀਜ਼ ਹੋਰ ਕਿ ਜਿਸ ਤਰ੍ਹਾਂ ਹੁਣ ਆਪਾਂ ਲੰਘੇ ਲੰਘੇ ਦਿਨਾਂ ਦੇ ਵਿੱਚ ਦੇਖਿਆ ਵੀ ਕਿ ਕਈ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਇੱਕ ਦੂਸਰੇ ਦੇ ਹੱਕ ਦੇ ਵਿੱਚ ਬੈਠ ਕੇ ਜਾਂ ਸਿੱਧੇ ਸ਼ਬਦਾਂ 'ਚ ਮੈਂ ਗੱਲ ਕਰਾਂ ਕਿ ਪੱਖ ਪੂਰਦੇ ਹੋਏ ਕਾਗਜ਼ ਵੀ ਵਾਪਸ ਨਹੀਂ ਲਏ ਅਤੇ ਮਤਲਬ ਬੈਠ ਗਏ ਆਪਾਂ ਕਹੀਏ ਹੈ ਨਾ। ਅਤੇ ਉਹ ਹੁਣ ਜੇ ਉਹ ਪਾਰਟੀਆਂ ਦੀ ਗੱਲ ਕਰੀਏ ਤਾਂ ਉਹ ਵੱਖ-ਵੱਖ ਵਾਰਡਾਂ ਦੇ ਵਿੱਚ ਪੂਰਾ ਜੱਦੋ-ਜਹਿਦ ਹੋ ਰਹੀ ਆ ਸੀਟਾਂ ਜਿੱਤਣ ਨੂੰ ਲੈ ਕੇ, ਪਰ ਉਹ ਇੱਕ ਜਗ੍ਹਾ 'ਤੇ ਬੈਠ ਵੀ ਗਏ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬੇਅੰਤ ਸਿੰਘ, ਜਿਹੜੇ ਕੈਂਡੀਡੇਟ ਦੂਸਰੇ ਕੈਂਡੀਡੇਟ ਦੇ ਹੱਕ ਦੇ ਵਿੱਚ ਬੈਠੇ ਵੀ ਹੈਗੇ ਆ, ਉਹਨਾਂ ਵਾਰਡਾਂ ਦੀ ਸਥਿਤੀ ਜਿਹੜੀ ਬੜੀ ਹਾਸੋਹੀਣੀ ਬਣੀ ਹੋਈ ਹੈ, ਕਿਉਂਕਿ ਹੁਣ ਜਿਹੜੀ ਧਿਰ ਸਰਕਾਰ ਦੀ ਹੈ ਉਹ ਹਰ ਹੀਲੇ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ ਅਤੇ ਜਿਹੜੀ ਧਿਰ ਨੂੰ ਤੁਸੀਂ ਬੈਕਫੁੱਟ 'ਤੇ ਕਰ ਦਿੱਤਾ, ਉਸ ਕੋਲ ਇਹਨਾਂ ਨੂੰ ਥ੍ਰੈਟ ਆ ਕਿ ਜਿਹੜੇ ਕੈਂਡੀਡੇਟ ਦੇ ਨਾਮਜ਼ਦਗੀ ਫਾਰਮ ਭਰੇ ਹੋਏ ਨੇ, ਸ਼ਾਇਦ ਕੱਲ੍ਹ ਨੂੰ ਇਹ ਸਥਿਤੀ ਹਾਸੋਹੀਣੀ ਨਾ ਬਣ ਜਾਵੇ ਕਿ ਅਸੀਂ ਢਿੱਲੇ ਪੈ ਗਏ ਤਾਂ ਕੱਲ੍ਹ ਨੂੰ ਅਗਲੇ ਬਾਜੀ ਮਾਰ ਜਾਣ।
ਜੀ। ਠੀਕ ਹੈ। ਜੀ। ਹੂੰ। ਜੀ। ਜੀ।
ਇਹੋ ਜਿਹੀ ਸਥਿਤੀ ਹੈ।
ਠੀਕ ਹੈ, ਓਕੇ। ਅਤੇ ਇੱਕ ਕਾਂਗਰਸ ਦੀ ਜੇ ਆਪਾਂ ਗੱਲ ਕਰੀਏ, ਅਕਾਲੀ ਦਲ ਤਾਂ ਚਲੋ ਸਿਆਸਤ ਦਾ ਹਿੱਸਾ ਨਹੀਂ ਹੈ ਇਸ ਵੇਲੇ, ਪਰ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜਿਹੜੇ ਦਿੱਗਜ ਲੀਡਰ ਸਾਹਿਬਾਨ ਨੇ, ਸਾਬਕਾ ਵਿਧਾਇਕ ਸਾਹਿਬ, ਉਹ ਬਹੁਤ ਉਹਨਾਂ ਦੀ ਸਰਗਰਮੀ ਹੈ ਜਿਹੜੀ ਮਲੌਦ ਦੀ ਸਿਆਸਤ ਦੇ ਵਿੱਚ ਦੇਖਣ ਨੂੰ ਮੇਰਾ ਮੰਨਣਾ ਇਹ ਹੈ ਵੀ ਘੱਟ ਦਿਖ ਰਹੀ ਆ। ਕੀ ਕਾਰਨ ਮੰਨਦੇ ਇਸ ਚੀਜ਼ ਦਾ?
ਦੇਖੋ, ਜਿਹੜਾ ਵੀ ਕੋਈ ਸਿਆਸਤਦਾਨ ਹੁੰਦਾ, ਜੋ ਲੀਡਰ ਹੁੰਦਾ, ਜੇ ਉਹਦੇ ਕੋਲ ਵਰਕਰ ਚੰਗੇ ਅਤੇ ਸੂਝਵਾਨ ਹੋਣ ਤਾਂ ਉਹ ਲੜਾਈ ਲੜਨੀ ਸੌਖੀ ਹੋ ਜਾਂਦੀ ਹੈ।
ਜੀ। ਜੀ। ਠੀਕ ਹੈ।
ਜੇ ਅਸੀਂ ਵਰਕਰ ਹੀ ਮਾੜੇ ਰੱਖ ਲਈਏ ਅਤੇ ਵਰਕਰਾਂ ਦਾ ਸਾਥ ਵੀ ਨਾ ਦਈਏ, ਚਾਹੇ ਕੋਈ ਪਾਰਟੀ ਦੀ ਹੋਵੇ, ਜਿਨ੍ਹਾਂ ਪਾਰਟੀਆਂ ਨੇ ਵਰਕਰਾਂ ਦਾ ਸਤਿਕਾਰ ਨਹੀਂ ਕੀਤਾ ਉਹ ਖਤਮ ਹੋਈਆਂ ਨੇ।
ਹੂੰ। ਠੀਕ ਹੈ ਜੀ। ਹੂੰ।
ਤਾਂ ਇਸੇ ਦਾ ਜਿਹੜਾ ਨਤੀਜਾ ਕਾਂਗਰਸ ਅਤੇ ਅਕਾਲੀਆਂ ਦੇ ਸਾਹਮਣੇ ਦੇਖ ਰਹੇ ਹਾਂ।
ਠੀਕ ਹੈ ਜੀ। ਅਤੇ ਗਿਆਸਪੁਰਾ ਸਾਹਿਬ, ਮੈਂ ਸਿੱਧੇ ਸ਼ਬਦਾਂ 'ਚ ਕਹਾਂ ਤਾਂ ਪੂਰਾ ਲਾਮ ਲਸ਼ਕਰ ਲੈ ਕੇ ਚੱਲਦੇ ਨੇ ਮਲੌਦ ਦੀ ਸਿਆਸਤ ਦੇ ਵਿੱਚ, ਉਹਨਾਂ ਦੀ ਸਿਆਸਤ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਲੱਗਦਾ ਤੁਹਾਨੂੰ ਵੀ ਇੰਨਾ ਲਾਮ ਲਸ਼ਕਰ ਦੀ, ਇੰਨੇ ਹਜੂਮ ਦੀ ਲੋੜ ਹੈਗੀ ਹੈ ਮਲੌਦ ਦੀ ਸਿਆਸਤ ਨੂੰ ਜਿੱਤ ਸਰ ਕਰਨ ਦੇ ਲਈ?
ਦੇਖੋ, ਜੋ ਸਰਦਾਰ ਗਿਆਸਪੁਰਾ ਦੀ ਗੱਲ ਕਰੀ, ਉਹਨਾਂ ਦਾ ਮੈਂ ਕੱਲ੍ਹ ਬਿਆਨ ਵੀ ਤੁਹਾਡੇ ਘਰ ਦੇਖਿਆ ਸੀ ਕਿ ਘਰ ਆਏ ਨੂੰ ਦੇਖਦੇ ਚੜ੍ਹ ਕੇ ਆਏ ਨੂੰ ਤੇਜ਼, ਤਾਂ ਉਹ ਤਾਂ ਸਿਰ ਧਰ ਦੀ ਬਾਜੀ ਲਾਈ ਬੈਠੇ ਆ, ਤਾਂ ਹੀ ਤਾਂ ਇੰਨਾ ਲਾਮਾ ਲਸ਼ਕਰ ਲਈ ਫਿਰਦੇ ਆ।
ਜੀ। ਠੀਕ ਹੈ।
ਤਾਂ ਜੋ ਲਾਮ ਲਸ਼ਕਰ ਲਿਆ ਹੋਇਆ ਤਾਂ ਇਸ ਤੋਂ ਲੱਗਦਾ ਵੀ ਖਾਲਸਾ ਜਿੱਤਣ ਦੀ ਹਰ ਹੀਲੇ ਹਰ ਕੰਡਾ ਵਰਤ ਰਹੇ ਨੇ।
ਠੀਕ ਹੈ।
ਹਾਂਜੀ,
ਮਲੌਦ ਦੀ ਰਾਜਨੀਤੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਟਿਕਟਾਂ ਦੀ ਵੰਡ ਨੂੰ ਲੈ ਕੇ, ਲੱਗਦਾ ਵੀ ਵਰਕਰ ਦਾ ਜਿਹੜਾ ਲੀਡਰਸ਼ਿਪ ਦੇ ਨਾਲ ਇੱਕ ਤਾਲਮੇਲ ਸਹੀ ਬੈਠਿਆ?
ਦੇਖੋ ਜੀ, ਦੇਖਿਆ ਜਾਵੇ ਓਵਰਆਲ ਤਾਂ ਕਈ ਟਿਕਟਾਂ ਬਹੁਤ ਚੰਗੇ ਵਰਕਰਾਂ ਨੂੰ ਮਿਲੀਆਂ ਨੇ ਅਤੇ ਕਈ ਥਾਵੇਂ ਵਰਕਰ ਨਾਰਾਜ਼ ਵੀ ਹੋਏ ਆ, ਕਿਉਂਕਿ ਉਹਨਾਂ ਦੀ ਇੱਛਾ ਮੁਤਾਬਕ ਟਿਕਟਾਂ ਨਹੀਂ ਮਿਲੀਆਂ।
ਜੀ। ਠੀਕ ਹੈ। ਠੀਕ ਹੈ।
ਇਸ ਦੇ ਵਿੱਚ ਘਾਟ ਇਹ ਰਹੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਨੇ, ਸਾਹਿਬਾਨ ਨੇ, ਜਿਨ੍ਹਾਂ ਨੂੰ ਪਾਰਟੀ ਨੇ ਨਵਾਜਿਆ ਹਲਕੇ ਦੇ ਵਿੱਚ, ਉਹ ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਨੇ, ਪਾਰਟੀ ਦੇ ਵਰਕਰਾਂ ਨਾਲ ਉਹਨਾਂ ਦਾ ਕੋਈ ਤਾਲਮੇਲ ਨਹੀਂ।
ਜੀ ਜੀ
ਇਸ ਘਾਟ ਕਾਰਨ ਇਹ ਥੋੜ੍ਹਾ ਡਿਸਪਿਊਟ ਹੋਇਆ।
ਠੀਕ ਹੈ। ਲੱਗਦਾ ਵੀ ਜਿਹੜੇ ਬਹੁਤੇ ਲੀਡਰ ਨੇ, ਜੇ ਆਪਾਂ ਮਲੌਦ ਦੀ ਗੱਲ ਕਰੀਏ ਆਪਾਂ, ਵੀ ਉਹ ਲੋਕਾਂ ਦੇ ਨਾਲ ਕਨੈਕਟੀਵਿਟੀ ਇੱਕ ਤਰ੍ਹਾਂ ਦੀ ਉਹਨਾਂ ਦੀ ਘੱਟ ਆ ਵੋਟਰਾਂ ਦੇ ਨਾਲ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ।
ਬੈਂਸੀ ਮਲੌਦ ਦੇ ਨਹੀਂ, ਜਿਹੜੇ ਹਲਕੇ ਪੈਲ ਦੇ ਵਿੱਚ ਵੀ ਲੀਡਰ ਪਾਰਟੀ ਵੱਲੋਂ ਥਾਪੇ ਗਏ ਨੇ, ਤੁਸੀਂ ਉਹਨਾਂ ਦੀ ਐਕਟੀਵਿਟੀ ਦੇਖੋ, ਸਿਰਫ ਸੋਸ਼ਲ ਮੀਡੀਆ 'ਤੇ ਫੋਟੋ ਪਾਉਣ ਤੱਕ ਰਹਿ ਗਈ ਹੈ ਅਤੇ ਲੋਕਾਂ ਦੇ ਵਿੱਚ ਵਿਚਰਨ ਦੀ ਕੋਈ
ਜੀ, ਕਿਉਂਕਿ ਫਿਲਹਾਲ ਜਿਹੜੀ ਚਰਚਾ ਆਪਾਂ ਕਰ ਰਹੇ ਸੀ ਉਹ ਮਲੌਦ ਦੀ ਸਿਆਸਤ ਨੂੰ ਲੈ ਕੇ ਕਰ ਰਹੇ ਸੀ, ਕਿਉਂਕਿ ਪਾਰਟੀ ਨੇ ਪੂਰਾ ਜ਼ੋਰ ਲਗਾਇਆ ਹੋਇਆ ਕਿ ਮਲੌਦ ਦੀ ਸਿਆਸਤ 'ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ, ਨਗਰ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਆਪਾਂ ਪੂਰਾ ਕਾਬਜ਼ ਹੋ ਪਾਈਏ। ਅਤੇ ਦੂਜੀ ਗੱਲ ਮੈਂ ਤੁਹਾਡੇ ਤੋਂ ਇੱਕ ਜਾਣਨੀ ਚਾਹੁੰਦਾ ਕਿ ਜਿਹੜੀ ਪੂਰੀ ਚੋਣ ਪ੍ਰਕਿਰਿਆ ਚੱਲ ਰਹੀ ਆ ਉਹਨੂੰ ਤੁਸੀਂ ਕਿਵੇਂ ਵੇਖ ਰਹੇ ਹੋ? ਕਿ ਜਿਵੇਂ ਹੁਣ ਪਹਿਲਾਂ ਸਿੱਧੇ ਸ਼ਬਦਾਂ 'ਚ ਮੈਂ ਜੇਕਰ ਗੱਲ ਕਰਾਂ ਤਾਂ ਆਮ ਲੰਘੇ ਸਰਕਾਰਾਂ ਦੇ ਵਿੱਚ ਕਾਰਜਕਾਲ ਦੇ ਵਿੱਚ ਦਾਰੂ ਸਿੱਕਾ ਆਮ ਚੱਲਦਾ ਸੀ, ਮੰਨਦੇ ਹੋ ਹੁਣ ਵੀ ਚੱਲਦਾ ਇੱਦਾਂ ਦਾ?
ਦੇਖੋ, ਜਿੱਦਾਂ ਵਿਧਾਇਕ ਸਾਹਿਬ ਆਪਣਾ ਪੂਰਾ ਲਾਮ ਲਸ਼ਕਰ ਲੈ ਕੇ ਆਏ ਨੇ, ਤਾਂ ਉਸ ਤੋਂ ਲੱਗਦਾ ਹੀ ਵਿਧਾਇਕ ਸਾਹਿਬ ਕਿਸੇ ਵੀ ਕੀਮਤ 'ਤੇ ਨਗਰ ਪੰਚਾਇਤ ਮਲੌਦ ਦੀਆਂ ਜਿਹੜੀਆਂ ਹੈਗੀਆਂ ਸੀਟਾਂ ਆਪਣੇ ਹੱਥੋਂ ਨਹੀਂ ਜਾਣਾ ਚਾਹੁੰਦੇ।
ਠੀਕ ਹੈ, ਓਕੇ, ਠੀਕ ਹੈ। ਅਤੇ ਉਹ ਲਾਮ ਲਸ਼ਕਰ ਦੀ ਤੁਸੀਂ ਗੱਲ ਕੀਤੀ, ਮੈਂ ਤੁਹਾਡੀ ਗੱਲ ਨੂੰ ਕੱਟ ਰਿਹਾ, ਸੌਰੀ। ਤੁਸੀਂ ਲਾਮ ਲਸ਼ਕਰ ਦੀ ਗੱਲ ਕੀਤੀ ਹੈ ਵੀ ਇਹ ਤੁਹਾਨੂੰ ਲੱਗਦਾ ਵੀ ਬਾਹਰਲੇ ਲੋਕ ਜ਼ਿਆਦਾ ਆ ਗਏ ਜਾਂ ਮਲੌਦ ਦੀ ਸਿਆਸਤ ਦੇ ਵਿੱਚ ਵੀ ਇੰਨੇ ਲੋਕਾਂ ਦੀ ਲੋੜ ਹੈ ਨਹੀਂ ਸੀ?
ਦੇਖੋ, ਅਸੀਂ ਇੱਥੇ ਹੀ ਜਵਾਨ ਹੋਏ ਹਾਂ ਅਤੇ ਬੜੀਆਂ ਇਲੈਕਸ਼ਨਾਂ ਦੇਖੀਆਂ, ਇੰਨਾ ਲਾਮ ਲਸ਼ਕਰ ਕਿਸੇ ਵਿਧਾਇਕ ਨਾਲ ਨਹੀਂ ਆਇਆ ਜਿੰਨਾ ਇਹ ਲਈ ਫਿਰਦੇ ਆ।
ਠੀਕ ਹੈ, ਕਿਸੇ ਕਿਸੇ ਨੇ ਕਿਹਾ। ਠੀਕ ਹੈ, ਠੀਕ ਹੈ, ਓਕੇ।
ਇਹ ਜੰਗ ਦਾ ਮੈਦਾਨ ਬਣਿਆ ਲੱਗਦਾ ਵੀ ਜਿੱਤਣਾ ਹੀ ਜਿੱਤਣਾ।
ਅੱਛਾ, ਇੱਕ ਸਥਿਤੀ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਸਵੇਰੇ ਕੁਝ ਹੋਰ ਹੁੰਦੀ ਹੈ ਰਾਜਨੀਤੀ, ਸ਼ਾਮ ਨੂੰ ਰਾਜਨੀਤੀ ਹੋਰ ਹੋ ਜਾਂਦੀ ਹੈ। ਮਤਲਬ ਉਹ ਇਹ ਮੰਨਦੇ ਹੋ ਇਸ ਚੀਜ਼ ਨੂੰ ਵੀ ਇਹ ਫਰਕ ਇਸ ਪਾਰਟੀ ਦੇ ਆਉਣ ਨਾਲ ਹੋਇਆ ਜਾਂ ਕਿਵੇਂ?
ਦੇਖੋ, ਜਦੋਂ ਨਵੀਂ ਧਿਰ ਕੋਈ ਵੀ ਆਉਂਦੀ ਹੈ ਤਾਂ ਨਵਾਂ ਕੁਛ ਨਾ ਕੁਛ ਤਾਂ ਲੈ ਕੇ ਆਉਂਦੀ ਹੈ, ਉਹਦੇ ਰੰਗ ਆਪਾਂ ਨੂੰ ਦੇਖਣ ਨੂੰ ਵੀ ਮਿਲ ਰਹੇ ਨੇ।
ਠੀਕ ਹੈ, ਓਕੇ। ਮਤਲਬ ਬਦਲਾਅ ਨੂੰ ਪੂਰੇ ਪੂਰਨ ਰੂਪ 'ਚ ਤੁਸੀਂ ਮੰਨਦੇ ਹੋ ਬਦਲਾਅ ਹੈ।
ਬਿਲਕੁਲ ਜੀ। ਦੇਖੋ, ਵੱਡੇ ਵੱਡੇ ਜਿਹੜੇ ਕਾਰੋਬਾਰੀ ਪਹਿਲਾਂ ਕੈਲਕੂਲੇਸ਼ਨ ਕਰਦੇ ਹੁੰਦੇ ਸੀ ਵੀ ਇੱਦਾਂ ਇੱਦਾਂ ਕੈਲਕੂਲੇਟ ਕਰਕੇ ਅਤੇ ਵੱਡੇ ਵੱਡੇ ਦਿੱਗਜਾਂ ਨੂੰ ਆਪਣੇ ਪਾਲੇ 'ਚ ਬਿਠਾ ਲੈਂਦੇ ਸੀ, ਅਤੇ ਇਸ ਵਾਰ ਪਾਲੇ 'ਚ ਨਹੀਂ ਬੈਠੀ ਗਈ, ਤੁਹਾਨੂੰ ਪਤਾ ਹੀ ਵੱਡੇ ਵੱਡੇ ਦਿੱਗਜ ਆ ਉਹ ਬਾਹਰ ਹੋ ਗਏ, ਕੈਲਕੂਲੇਸ਼ਨਾਂ ਗਲਤ ਹੋ ਗਈਆਂ ਨੇ ਲੋਕਾਂ ਦੀ।
ਠੀਕ ਹੈ, ਓਕੇ ਜੀ, ਬਿਲਕੁਲ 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 ਸਹੀ। ਅਤੇ ਹੁਣ ਫਿਰ ਪੂਰੇ ਇਸ ਸਿਸਟਮ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਹੁਣ ਇਲੈਕਸ਼ਨਸ ਨੇਗੀਆਂ, ਵੋਟਾਂ ਹੋਣੀਆਂ ਨੇ ਇੱਕੀ ਤਰੀਕ ਨੂੰ, ਇਹ ਪੂਰੇ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੁਣ, ਇਹ ਅਖੀਰ ਤੁਹਾਨੂੰ ਕਿੱਦਾਂ ਲੱਗਦਾ ਵੀ ਕਿਸੇ ਦੇ ਪਾਲੇ 'ਚ ਗੇਂਦ ਗਿਰੂ ਜਾਂ ਮੈਨੂੰ ਲੱਗਦਾ ਵਿੱਚ ਵਿਚਾਲਾ ਹੀ ਰਹੂਗਾ?
ਦੇਖੋ, ਜਿਹੜੇ ਵਿਧਾਇਕ ਸਾਹਿਬ ਨੇ ਜੀ, ਜਿੰਨਾ ਰੌ ਦੇ ਵਿੱਚ ਨੇ, ਉਹਨਾਂ ਦੇ ਲਾਮ ਲਸ਼ਕਰ ਨਾਲ ਕੰਮ ਕਰ ਰਹੇ ਆ, ਉਹ ਲੱਗਦਾ ਵੀ ਕਿਸੇ ਕੀਮਤ 'ਤੇ ਇਹ ਦੂਜੇ ਪਾਲੇ 'ਚ ਨਹੀਂ ਜਾਣ ਦੇਣਗੇ।
ਜੀ, ਠੀਕ ਹੈ, ਨਹੀਂ ਜਾਣਦਾ ਜਾਂਦਾ ਜੀ,
ਅਤੇ ਜਿਹੜੇ ਦਿੱਗਜ ਬਾਹਰ ਹੋ ਗਏ ਨੇ, ਉਹ ਵੀ ਬੜੇ ਅੱਛੇ ਤਰ੍ਹਾਂ ਰਹੇ ਨੇ ਵੀ ਅਸੀਂ ਵੀ ਕਿਸੇ ਢੰਗ ਨਾਲ ਆਪਣੀ ਪ੍ਰੈਜੈਂਸ ਮਾਰਕ ਕਰਵਾ ਸਕੀਏ।
ਓਕੇ,
ਅਤੇ ਉਹ ਜਿਹੜੇ ਦਿੱਗਜ ਨੇ ਜੇ ਇਸ ਵਾਰ ਨਾ ਪਹੁੰਚੇ, ਕਿਸੇ ਰਸਤੇ ਨਾ ਲੱਗੇ, ਤਾਂ ਮੈਨੂੰ ਲੱਗਦਾ ਅਗਲੇ ਵਾਰ ਤੱਕ ਸੋ ਬੜਾ ਸਾਫ਼ ਹੋ ਜਾਏਗਾ ਜੀ।
ਠੀਕ ਹੈ, ਕਿਉਂਕਿ ਮੈਂ ਇੱਕ ਚੀਜ਼ ਦੇਖ ਰਿਹਾ, ਮਟਕਣ ਸਾਹਿਬ ਉਹਨਾਂ ਦੀ ਰਾਜਨੀਤੀ ਬਹੁਤ ਸਰਗਰਮ ਰਹੀ ਆ ਨਗਰ ਕੌਂਸਲ ਮਲੌਦ ਦੀਆਂ ਚੋਣਾਂ ਦੇ ਵਿੱਚ, ਨਗਰ ਪੰਚਾਇਤ ਦੀ ਚੋਣਾਂ 'ਚ, ਅਤੇ ਉਹਨਾਂ ਦੇ ਵੱਲੋਂ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਕਿ ਵੀ ਮੈਂ ਜਿਹੜੇ ਮੌਜੂਦਾ ਕੌਂਸਲਰ ਦੀ ਚੋਣ ਲੜ ਰਹੇ ਦੀਪਕ ਜੀ, ਉਹਨਾਂ ਦੇ ਫਾਦਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਹੈ ਆਪਣੀ ਨਾਮਜ਼ਦਗੀ ਵਾਪਸ ਲੈ ਕੇ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਆਨ ਸਿੰਘ ਜੀ, ਤੁਸੀਂ ਪਿਛਲੀਆਂ ਚੋਣਾਂ 'ਤੇ ਨਜ਼ਰ ਮਾਰੋ, ਪਹਿਲਾਂ ਵੀ ਇਹਨਾਂ ਨੇ ਇੱਦਾਂ ਹੀ ਕਰਿਆ ਸੀਗਾ, ਪ੍ਰਧਾਨ ਸਾਹਿਬ ਦੇ ਖਿਲਾਫ ਫਾਰਮ ਭਰੇ ਅਤੇ ਆਪੇ ਵਾਪਸ ਲੈ ਗਏ।
ਜੀ। ਠੀਕ ਠੀਕ ਹੈ ਠੀਕ ਹੈ ਠੀਕ ਹੈ, ਵੀ ਇਸ ਵਾਰ ਮਤਲਬ ਇਹਨੂੰ ਸਿਆਸੀ ਪ੍ਰੋਪਗੈਂਡਾ ਮੰਨਦੇ।
ਪਹਿਲਾਂ ਤਾਂ ਕਿਸੇ ਨੂੰ ਸ਼ਰਧਾਂਜਲੀ ਦਿੱਤੀ ਨਹੀਂ। ਹਾਂ, ਤਾਂ ਇਹ ਬਹਾਨਾ ਲੈ ਕੇ ਵਾਪਸ ਜਾਣ ਦਾ, ਹਾਂ, ਇਹ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਇਹ ਅਸਲ ਕਾਰਨ ਕੁਛ ਹੋਰ ਹੁੰਦੇ ਅਤੇ ਦੱਸਦੇ ਕੁਛ ਹੋਰ ਹੈ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਅੱਜ ਤੱਕ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।